ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Afsar Coaching ਸੈਂਟਰ ਦੇ ਵਿੱਚ। ਤੇ ਜਿਹੜੀ ਅੱਜ ਦੀ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਇਹ ਨਵੇਂ ਸਾਲ ਨਾਲ ਸੰਬੰਧਿਤ ਆ। ਤੇ ਇਹ ਨਵਾਂ ਸਾਲ ਕਿਹਨਾਂ ਨੂੰ ਆਪਾਂ ਡੈਡੀਕੇਟ ਕਰਨਾ ਵਾ? 10ਵੀਂ 12ਵੀਂ ਵਾਲੇ ਜਿਹੜੇ ਆਪਣੇ ਵਿਦਿਆਰਥੀ ਆ, ਉਹਨਾਂ ਵਾਸਤੇ ਇੱਕ ਅਪਡੇਟ ਆਈ ਆ। ਅਪਡੇਟ ਕੀ ਆ, ਪਤਾ ਲੱਗ ਹੀ ਗਿਆ ਹੋਣਾ ਸਾਰਿਆਂ ਨੂੰ। ਅਪਡੇਟ ਦੇ ਵਿੱਚ ਇਹ ਆ ਵੀ ਜਿਹੜਾ 10ਵੀਂ ਦਾ ਤੇ 12ਵੀਂ ਦੀ ਜਿਹੜੀ ਬੋਰਡ ਦੀ ਡੇਟ ਸ਼ੀਟ ਉਹ ਆ ਚੁੱਕੀ ਆ। ਬੋਰਡ ਦੀ 10ਵੀਂ ਦੀ ਜੇਕਰ ਗੱਲ ਕਰੀਏ ਤਾਂ 6 ਮਾਰਚ ਤੋਂ ਪੇਪਰ ਸ਼ੁਰੂ ਹੋਣ ਜਾ ਰਹੇ ਆ, 1/4 ਨੂੰ ਇਹ ਪੇਪਰ ਜਿਹੜੇ ਖਤਮ ਹੋ ਜਾਣਗੇ। ਤੇ ਦੂਸਰੀ ਆਪਾਂ ਪਲੱਸ 2 ਦੀ ਜੇਕਰ 12ਵੀਂ ਦੀ ਗੱਲ ਕਰਦੇ ਆ ਤਾਂ 17 ਫਰਵਰੀ ਤੋਂ ਉਹਨਾਂ ਦਾ ਪਹਿਲਾ ਪੇਪਰ ਸ਼ੁਰੂ ਹੋਣ ਜਾ ਰਿਹਾ ਤੇ ਇਹ ਵੀ ਜਿਹੜਾ 10/4 ਨੂੰ ਪੇਪਰ ਜਿਹੜੇ ਖਤਮ ਹੋ ਜਾਣਗੇ। ਡੇਟ ਸ਼ੀਟ ਤੁਹਾਨੂੰ ਆਪਣੇ ਟੀਚਰਸ ਤੋਂ ਮਿਲ ਹੀ ਗਈ ਹੋਣੀ, ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ। ਪਰ ਆਪਾਂ ਕਰਨਾ ਕੀ ਇੱਥੇ, ਆਪਾਂ ਲੈਣਾ 2000 ਜਿਹੜਾ 25 ਦਾ ਅੱਜ ਆਪਣੇ ਕੋਲੇ ਲਾਸਟ ਦਿਨ ਸੀਗਾ ਜਦੋਂ ਇਹ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਤੇ 2026 ਦੇ ਪਹਿਲੇ ਦਿਨ ਤੋਂ ਆਪਾਂ ਇਹ ਡਿਸੀਜਨ ਲੈਣਾ। ਅੱਜ ਹੀ ਡਿਸੀਜਨ ਬਣਾਵਾਂਗੇ ਤੇ ਕੱਲ ਨੂੰ ਆਪਣਾ ਡਿਸੀਜਨ ਜਿਹੜਾ ਪੱਕਾ ਹੋਣਾ। ਡਿਸੀਜਨ ਹੈ ਕੀ ਆ? ਪਹਿਲਾਂ ਮੈਂ ਗੱਲ ਕਰਦਾ 10ਵੀਂ ਵਾਲੇ ਬੱਚਿਆਂ ਵਾਸਤੇ। 10ਵੀਂ ਵਾਲੇ ਬੱਚਿਆਂ ਨੇ ਇਹ ਡਿਸੀਜਨ ਲੈਣਾ ਕਿ ਮੇਰੇ ਕੋਲੇ 1 ਜਨਵਰੀ ਤੋਂ ਲੈ ਕੇ 6 ਮਾਰਚ ਤੱਕ ਦਿਨ ਕਿੰਨੇ ਕੁ ਬਣਦੇ ਆ। ਜੇਕਰ ਆਪਾਂ ਗੱਲ ਕਰੀਏ ਕੋਈ 30 ਕੁ ਦਿਨ ਜਿਹੜੇ ਉਹ ਜਨਵਰੀ ਦੇ ਆ ਤੇ 28 ਤੋਂ 29 ਦਿਨ ਜਿਹੜੇ ਉਹ ਫਰਵਰੀ ਦੇ ਆ, 5 ਤੋਂ 6 ਦਿਨ ਜਿਹੜੇ ਉਹ ਤੁਸੀਂ ਲਾ ਲਓ, ਯਾਨੀ 65 ਤੋਂ 66 ਦਿਨ ਜਿਹੜੇ ਉਹਨਾਂ ਕੋਲੇ ਇੱਕ ਵਰਕਿੰਗ ਸਟੱਡੀ ਦੇ ਦਿਨ ਬਣਦੇ, ਜਿਨ੍ਹਾਂ ਵਿੱਚ ਉਹ ਆਪਣਾ ਪੜ੍ਹ ਕੇ ਤੇ ਆਪਣੇ 65 ਤੋਂ 66 ਦਿਨਾਂ ਨੂੰ ਇਹ ਯੂਟੀਲਾਈਜ਼ ਕਰ ਸਕਦੇ ਆ। ਜਿੰਨੀ ਵੀ ਤੁਸੀਂ ਮੌਜ ਮਸਤੀ ਕਰਨੀ ਸੀ ਅਪ੍ਰੈਲ ਤੋਂ ਲੈ ਕੇ ਦਸੰਬਰ ਤੱਕ ਸਾਰੀ ਕਰ ਲਈ, ਖੇਡਾਂ ਨੂੰ ਇੰਜੋਏ ਕੀਤਾ, ਛੁੱਟੀਆਂ ਨੂੰ ਇੰਜੋਏ ਕੀਤਾ, ਜਿਹੜੀਆਂ ਤੁਹਾਡੀਆਂ ਗਰਮੀ ਦੀਆਂ ਤੇ ਸਰਦੀ ਦੀਆਂ ਦੋਨਾਂ ਦੀਆਂ ਛੁੱਟੀਆਂ ਨੂੰ ਇੰਜੋਏ ਕਰਕੇ ਤੁਸੀਂ ਇੱਥੋਂ ਤੱਕ ਜਿਹੜਾ ਉਹ ਪਹੁੰਚ ਚੁੱਕੇ ਆ। ਸਿਲੇਬਸ ਲਗਭਗ ਤੁਹਾਡਾ ਕਵਰ ਹੋ ਚੁੱਕਿਆ ਵਾ। ਜਿਹੜੇ ਵੀ ਪੰਜਾਬ ਸਕੂਲ ਸਿੱਖਿਆ ਬੋਰਡ ਵਾਲੇ ਬੱਚੇ, ਉਹਨਾਂ ਦੀ ਡੇਟ ਸ਼ੀਟ ਦੀ ਅਜੇ ਗੱਲ ਹੋ ਰਹੀ ਆ। ਜਦੋਂ ਹੀ ਆਪਣੇ ਕੋਲ CBSE date sheet ਆਉਂਦੀ ਆ ਤਾਂ ਆਪਾਂ ਅਪਡੇਟ ਜਿਹੜਾ ਤੁਹਾਡੇ ਨਾਲ ਸਾਂਝਾ ਕਰਦੇ ਆ। ਕਰਨਾ ਕੀ ਇਹਦੇ ਵਿੱਚ ਵੀ ਤੁਸੀਂ ਇਹ ਜਿਹੜੇ 65 ਤੋਂ 66 ਦਿਨ ਆ, ਇਹਨਾਂ ਨੂੰ ਤੁਸੀਂ ਇਸ ਤਰੀਕੇ ਨਾਲ ਇਹਦਾ ਸਟਰਕਚਰ ਬਣਾਉਣਾ ਕਿ ਤੁਹਾਡੇ ਜਿਹੜੇ ਮਾਰਕਸ ਆ, ਜੋ ਤੁਸੀਂ ਡਿਸਾਈਡ ਕੀਤਾ ਵੀ ਮੈਂ 85% ਲੈਣੇ ਸੀ, ਮੈਂ 90% ਲੈਣੇ ਸੀ, ਮੈਂ 95% ਲੈਣੇ ਸੀ, ਮੈਂ ਪੂਰੇ ਪੰਜਾਬ 'ਚੋਂ ਟੌਪ ਕਰਨਾ ਸੀ, ਇਹ ਸਾਰਾ ਡਿਸਾਈਡ ਤੁਸੀਂ ਕਰਨਾ। ਜਿਹੜੇ ਬੱਚਿਆਂ ਨੇ ਪਹਿਲਾਂ ਕੀਤਾ ਵਿਆ ਸ਼ੁਰੂ ਤੋਂ ਹੀ, ਉਹ ਤਾਂ ਵਧੀਆ ਚੱਲ ਰਹੇ। ਜਿਹੜੇ ਬੱਚੇ ਐਵਰੇਜ ਸੀਗੇ, ਜਿਹੜੇ ਉਡੀਕ ਰਹੇ ਸੀ ਵੀ ਡੇਟ ਸ਼ੀਟ ਆਊਗੀ ਤੇ ਆਪਾਂ ਪੜਾਂਗੇ, ਉਹਨਾਂ ਵਾਸਤੇ ਇਹ ਦਿਨ ਆ ਗਿਆ ਵਾ। ਨਵੇਂ ਸਾਲ ਵਾਲੇ ਦਿਨ ਤੁਸੀਂ ਇਹ ਡਿਸੀਜਨ ਲੈ ਕੇ ਚੱਲਣਾ ਵੀ ਮੈਂ ਜੇਕਰ 70 ਤੋਂ 75% ਨੰਬਰ ਲੈਣਾ, 80% ਲੈਣਾ, ਜੇਕਰ ਮੇਰੇ ਪਹਿਲਾਂ ਜਿਹੜੇ ਉਹ 62 63% ਸੀ ਤਾਂ ਮੈਂ 80 85 ਤੱਕ ਪਹੁੰਚ ਸਕਦਾ ਆਰਾਮ ਨਾਲ, ਯਾਨੀ 15 ਤੋਂ 20% ਤੁਸੀਂ ਕਵਰ ਕਰ ਸਕਦੇ ਹੋ। ਜਿਹੜੇ ਬੱਚੇ ਪਹਿਲਾਂ 90% ਤੇ ਸੀ, ਉਹ 99 ਤੱਕ ਵੀ ਜਾ ਸਕਦੇ ਆ। ਇਦਾਂ ਹੁੰਦਾ ਵੀ ਬੱਚੇ ਜਾਂਦੇ ਵੀ ਆ 90, 95, 96, 97, 98 ਤੱਕ। ਗੱਲ ਕਰਦੇ ਆ ਕਿ ਇਹ ਨੰਬਰ ਤੁਹਾਡੇ ਲਈ ਕਿਉਂ ਜ਼ਰੂਰੀ ਹੁੰਦੇ ਆ, ਮਾਰਕਸ ਜਿਹੜੇ, ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜਾ ਇਹ ਤੁਹਾਡਾ 2026 ਆ, ਇਹ ਇੱਕ ਡਿਸੀਜਨ ਮੇਕਿੰਗ ਈਅਰ ਹੋਣ ਵਾਲਾ ਬੋਰਡ ਵਾਲੇ ਬੱਚਿਆਂ ਵਾਸਤੇ। ਕਰਨਾ ਕੀ ਆ ਵੀ ਜੇ ਤੁਸੀਂ 10ਵੀਂ 'ਚ ਤੁਹਾਡੇ ਨੰਬਰ ਆ, ਉਹ ਡਿਸਾਈਡ ਕਰਨਗੇ ਕਿ ਵੀ ਅੱਗੇ ਤੁਸੀਂ ਕਿਹੜੀ ਸਟਰੀਮ ਦੇ ਵਿੱਚ ਜਾਣਾ। ਤੁਹਾਡੇ ਮਾਰਕਸ ਤੇ ਤੁਹਾਡਾ ਇੰਟਰਸਟ, ਜੇਕਰ ਸਟੱਡੀ ਦੇ ਵਿੱਚ ਇੰਟਰਸਟ ਹੋਊਗਾ ਤੇ ਫੇਰ ਹੀ ਤੁਸੀਂ ਅੱਗੇ ਜਿਹੜੀ ਉਹ ਚੰਗੀ ਸਟਰੀਮ ਜਿਹੜੀ ਉਹ ਚੁਣ ਸਕੋਗੇ।
ਕੋਈ ਵੀ ਸਟਰੀਮ ਆ, ਉਹ ਸਾਰੀ ਵਧੀਆ ਹੁੰਦੀ, ਪਰ ਗੱਲ ਹੁੰਦੀ ਤੁਹਾਡੇ ਇੰਟਰਸਟ ਦੀ, ਕਿਉਂਕਿ ਜੇ ਇਹ ਡਿਸੀਜਨ ਤੁਹਾਡਾ ਸਹੀ ਹੋ ਗਿਆ ਤੇ ਲਾਈਫ ਦਾ ਡਿਸੀਜਨ ਵੀ ਅੱਗੇ ਜਾ ਕੇ ਸਹੀ ਹੋਊਗਾ। ਬਹੁਤ ਸਾਰੇ ਬੱਚਿਆਂ ਨੂੰ ਇਸ ਚੀਜ਼ ਦੇ ਵਿੱਚ ਬੜੀ ਕਨਫਿਊਜ਼ਨ ਹੁੰਦੀ ਆ ਵੀ ਅਸੀਂ ਅੱਗੇ ਜਾ ਕੇ ਕੀ ਲਵਾਂਗੇ, ਮੈਡੀਕਲ ਲਵਾਂਗੇ, ਨਾਨ ਮੈਡੀਕਲ ਜਾਂ ਕਮਰਸ। ਬਾਅਦ ਵਿੱਚ ਜਦੋਂ ਉਹ ਪੂਰੇ ਤਰੀਕੇ ਨਾਲ ਡਿਸਾਈਡ ਨਹੀਂ ਕਰ ਪਾਉਂਦੇ ਤਾਂ ਹੁੰਦਾ ਕੀ ਆ ਵੀ ਉਹ 2 ਸਾਲ ਉਹਨਾਂ ਨੂੰ ਜ਼ਿੰਦਗੀ ਦੇ ਬਹੁਤ ਸਾਰੇ ਸਾਲ ਪਿੱਛੇ ਪਛਾੜ ਦਿੰਦੇ ਆ, ਕਿਉਂਕਿ ਉਹ 2 ਸਾਲ ਉਹ ਪੜ੍ਹਾਈ ਨੂੰ ਸਹੀ ਤਰੀਕੇ ਨਾਲ ਪੜ੍ਹ ਹੀ ਨਹੀਂ ਪਾਉਂਦੇ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਐਕਚੁਅਲ ਸਾਡਾ ਪੋਟੈਂਸ਼ੀਅਲ ਕੀ ਸੀਗਾ ਤੇ ਅਸੀਂ ਕਰਨਾ ਕੀ ਸੀਗਾ। ਤਾਂ ਇਹ ਸੀ 10ਵੀਂ ਵਾਲੇ ਬੱਚਿਆਂ ਵਾਸਤੇ ਗੱਲਬਾਤ ਵੀ ਤੁਸੀਂ ਇਹ ਦਿਨਾਂ ਨੂੰ ਕਿਵੇਂ ਜਿਹੜਾ ਇਹ ਦੇਖਣਾ ਵਾ। ਨਾ ਤਾਂ ਤੁਸੀਂ ਇਕੱਲੇ ਸਕੂਲ ਟਾਈਮ ਪੜ੍ਹ ਕੇ ਹੀ ਚੰਗੇ ਨੰਬਰ ਲੈ ਸਕਦੇ, ਨਾ ਇਕੱਲੇ ਟਿਊਸ਼ਨ ਦੇ ਵਿੱਚ ਹੀ। ਤੁਸੀਂ ਘਰ ਵਾਲੇ ਟਾਈਮ ਨੂੰ ਵੀ ਪੜ੍ਹਨਾ, ਸਕੂਲ ਵਾਲੇ ਟਾਈਮ ਦੇ ਵਿੱਚ ਹੀ ਪੜ੍ਹਨਾ ਤੇ ਜਿਹੜਾ ਤੁਹਾਡਾ ਟਿਊਸ਼ਨ ਵਾਲਾ ਟਾਈਮ ਆ, ਜੇਕਰ ਟਿਊਸ਼ਨ ਲੱਗੇ ਹੋ ਤਾਂ ਤੁਸੀਂ ਇਹਨਾਂ ਤਿੰਨਾਂ ਸਮਿਆਂ ਦੇ ਵਿੱਚ ਬਸ ਪੜ੍ਹਨਾ ਹੀ ਆ। ਬਹੁਤ ਮੌਜ ਮਸਤੀ ਜਿਹੜੀ ਉਹ ਹੋ ਚੁੱਕੀ ਆਪਣੀ, ਸਾਰੀਆਂ ਚੀਜ਼ਾਂ ਨੂੰ ਇੰਜੋਏ ਕਰ ਲਿਆ। ਹੁਣ ਆਪਾਂ ਥੋੜ੍ਹਾ ਪੜ੍ਹਾਈ ਵੱਲ ਧਿਆਨ ਦੇਵਾਂਗੇ। ਇਹ ਵੀ ਇੱਕ ਬਹੁਤ ਜ਼ਰੂਰੀ ਪਾਰਟ ਆ। ਖੇਡਾਂ ਦੇ ਨਾਲ, ਸੌਣ ਦੇ ਨਾਲ, ਸਾਰਿਆਂ ਤੋਂ, ਇਹਨਾਂ ਸਾਰਿਆਂ ਤੋਂ ਜ਼ਰੂਰੀ ਪਾਰਟ ਪੜ੍ਹਾਈ ਬਣ ਜਾਂਦਾ, ਜਿਹਨੇ ਆਪਣਾ ਅੱਗੇ ਕਰੀਅਰ ਡਿਸਾਈਡ ਕਰਨਾ। ਅੱਗੇ ਗੱਲ ਕਰਦੇ ਹਾਂ ਪਲੱਸ 2 ਵਾਲੇ ਬੱਚਿਆਂ ਵਾਸਤੇ। ਇਹਨਾਂ ਵਾਸਤੇ ਦਿਨਾਂ ਦੀ ਵੀ ਥੋੜ੍ਹੀ ਜਿਹੀ ਘਾਟ ਆ, ਕਿਉਂਕਿ 17 ਫਰਵਰੀ ਤੋਂ ਇਹਨਾਂ ਦੇ ਪੇਪਰ ਸ਼ੁਰੂ ਹੋਣ ਜਾ ਰਹੇ ਆ। ਜਿਹੜੇ ਬੱਚੇ 12ਵੀਂ ਦੇ ਵਿੱਚ ਆ, ਉਹਨਾਂ ਵਾਸਤੇ ਥੋੜ੍ਹੀ ਜਿਹੀ ਸਿਚੁਏਸ਼ਨ ਕ੍ਰਿਟੀਕਲ ਆ। ਕ੍ਰਿਟੀਕਲ ਤਾਂ ਵਾ ਜੇ ਅਜੇ ਵੀ ਉਹ ਉਸੇ ਮੌਜ ਮਸਤੀ ਦੇ ਵਿੱਚ ਬੈਠੇ ਆ। ਕਰਨਾ ਕੀ, ਉਹਨਾਂ ਨੇ ਵੀ ਨਵੇਂ ਸਾਲ ਤੇ ਇਨੀਸ਼ੀਏਟਿਵ ਲੈਣਾ ਵੀ ਮੇਰੇ ਕੋਲ ਜਿਹੜੇ ਜਨਵਰੀ ਦੇ 30 ਕੁ ਦਿਨ ਬਚਦੇ ਆ ਤੇ 15 ਤੋਂ 16 ਦਿਨ ਜਿਹੜੇ ਮੇਰੇ ਬਚਦੇ ਉਹ ਫਰਵਰੀ ਤੋਂ, ਯਾਨੀ ਡੇਢ ਕੁ ਮਹੀਨਾ ਲਗਭਗ ਉਹਨਾਂ ਕੋਲੇ ਹੈਗਾ ਪੜ੍ਹਨ ਵਾਸਤੇ। ਜੇਕਰ ਤੁਸੀਂ ਸਾਰਾ ਸਾਲ ਨਹੀਂ ਪੜ੍ਹੇ ਸੀ, ਮੌਜ ਮਸਤੀ ਕੀਤੀ ਸੀ, ਤਾਂ ਤੁਸੀਂ ਇਹ ਡੇਢ ਮਹੀਨਾ ਹੀ ਪੜ੍ਹ ਲੈਂਦੇ ਹੋ, ਤੁਹਾਡੇ ਨੰਬਰ ਜਿਹੜੇ ਬਹੁਤ ਵਧੀਆ ਹੋ ਜਾਣਗੇ। ਔਰ ਇਹ ਤੁਹਾਡੇ ਸਕੂਲ ਦਾ ਆਖਰੀ ਜਿਹੜੇ 35 ਤੋਂ 40 ਦਿਨ ਹੋਣਗੇ, ਉਸ ਤੋਂ ਬਾਅਦ ਤੁਸੀਂ ਸਕੂਲ ਦੀ ਦੁਨੀਆ ਤੋਂ ਬਾਹਰ ਚਲੇ ਜਾਣਾ ਵਾ ਤੇ ਅੱਗੇ ਜਾ ਕੇ ਤੁਸੀਂ ਆਪਣੇ ਕਰੀਅਰ ਨੂੰ, ਆਪਣੇ ਫਿਊਚਰ ਨੂੰ ਜਿਹੜਾ ਉਹ ਡਿਸਾਈਡ ਕਰਨਾ ਵੀ ਹੋਣਾ ਕੀ ਆ। ਤਾਂ ਇਹਦੇ ਵਿੱਚ ਬਹੁਤ ਵੱਡਾ ਰੋਲ ਨਿਭਾਉਣਗੇ ਤੁਹਾਡੇ ਜਿਹੜੇ 12ਵੀਂ ਜਮਾਤ ਦੇ ਮਾਰਕਸ ਆ, ਵੀ ਅੱਗੇ ਜਾ ਕੇ ਤੁਸੀਂ ਕਿਹੜੀ ਸਟਰੀਮ ਦੇ ਵਿੱਚ, ਕਿਹੜੇ ਕਰੀਅਰ ਦੇ ਵਿੱਚ, ਕਿਹੜੇ ਪੇਸ਼ੇ ਦੇ ਵਿੱਚ ਜਿਹੜਾ ਤੁਸੀਂ ਜਾਣਾ। ਤਾਂ ਇਸ ਸਮੇਂ ਨੂੰ ਤੁਸੀਂ ਯੂਟੀਲਾਈਜ਼ ਕਰ ਸਕਦੇ ਹੋ। ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ ਨਵੇਂ ਸਾਲ ਦੀਆਂ, 2026 ਦੀਆਂ। ਤੇ ਬੋਰਡ ਵਾਲੇ ਬੱਚਿਆਂ ਨੂੰ ਖਾਸ ਤੌਰ ਤੇ ਇਹ ਗੱਲ ਕਹਿਣ ਜਾ ਰਹੇ ਹਾਂ ਕਿ ਉਹ ਬੱਚੇ ਹੁਣ ਸੀਰੀਅਸ ਹੋ ਕੇ ਆਪਣੀ ਪੜ੍ਹਾਈ ਨੂੰ ਪੜ੍ਹਨ ਲੱਗ ਜਾਣ ਤੇ ਆਪਣਾ ਜਿਹੜਾ ਸਿਲੇਬਸ ਉਹਨੂੰ ਸਾਰੇ ਨੂੰ ਰਿਵਾਈਜ਼ ਕਰਨ ਲੱਗ ਜਾਣ। ਜੇਕਰ ਉਹਨਾਂ ਨੂੰ ਜ਼ਰੂਰਤ ਪੈਂਦੀ ਆ, ਅਜੇ ਤੱਕ ਉਹਨਾਂ ਟਿਊਸ਼ਨ ਨਹੀਂ ਰੱਖੀ ਸੀ ਤੇ ਉਹਨਾਂ ਦੇ ਨੰਬਰ ਜਿਹੜੇ ਘੱਟ ਆ ਰਹੇ ਸੀ, ਜਿਹੜੇ ਇੰਪਰੂਵਮੈਂਟ ਘੱਟ ਆ ਰਹੀ ਸੀ, ਤਾਂ ਉਹ ਆਪਣਾ ਟਿਊਸ਼ਨ ਨੂੰ ਜੁਆਇਨ ਕਰ ਸਕਦੇ ਆ। ਟਿਊਸ਼ਨ ਲੱਗਣ ਵਾਸਤੇ ਤੁਸੀਂ ਜੁਆਇਨ ਕਰ ਸਕਦੇ ਹੋ Afsar Coaching ਸੈਂਟਰ ਜੀਰਾ ਦੇ ਵਿੱਚ, ਜਿਹੜੀ ਤੁਹਾਨੂੰ ਸਕੂਲ ਟਾਈਮ ਤੋਂ ਬਾਅਦ ਟਿਊਸ਼ਨ ਪੜ੍ਹਾਈ ਜਾਊਗੀ। ਜੇਕਰ ਤੁਸੀਂ ਇਸ ਸਮੇਂ ਨੂੰ ਯੂਟੀਲਾਈਜ਼ ਕਰ ਲੈਂਦੇ ਹੋ ਤਾਂ ਤੁਹਾਡੇ ਜਿਹੜੇ ਨੰਬਰ ਉਹ ਬਹੁਤ ਵਧੀਆ ਆ ਜਾਣਗੇ ਤੇ ਅੱਗੇ ਜਾ ਕੇ ਤੁਹਾਨੂੰ ਜਿਹੜੇ ਉਹ ਤੁਹਾਡੇ ਫਿਊਚਰ ਵਾਸਤੇ ਹੈਲਪਫੁਲ ਰਹਿਣਗੇ। ਸੋ ਹੈਪੀ ਨਿਊ ਈਅਰ ਤੁਹਾਨੂੰ ਸਾਰਿਆਂ ਨੂੰ। ਐਜੂਕੇਸ਼ਨਲ, ਇਨਫੋਰਮੇਸ਼ਨਲ, ਅਪਡੇਸ਼ਨ ਵਾਲੀਆਂ ਵੀਡੀਓ ਆਉਂਦੀਆਂ ਰਹਿਣਗੀਆਂ, ਤਾਂ ਇਹ ਵੀਡੀਓ ਨੂੰ ਦੇਖਦੇ ਰਹਿਣ ਲਈ ਤੁਸੀਂ ਸਬਸਕ੍ਰਾਈਬ ਕਰੋ Afsar Coaching ਸੈਂਟਰ।